ਅੱਜ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਟੀਮ ਸਾਡੇ ਘਰ ਆਈ ਆ ਸਵੇਰ ਪੰਜ ਵਜੇ ਦੇ ਕਰੀਬ। ਉਹਨਾਂ ਨੇ ਤਿੰਨ ਚਾਰ ਘੰਟੇ ਸਾਡੇ ਘਰ ਨੂੰ ਨਾ ਤਾਂ ਅੰਦਰ ਕਿਸੇ ਨੂੰ ਆਉਣ ਦਿੰਦੇ ਸੀ, ਨਾ ਬਾਹਰ ਹੀ ਜਾ ਸਕਦੇ ਸੀ ਅਸੀਂ। ਸਾਡੇ ਫੋਨ ਤੱਕ ਫੜ ਲਏ, ਕੈਮਰੇ ਸਾਡੇ ਬੰਦ ਕਰ ਦਿੱਤੇ ਗਏ। ਪਰ ਉਹਨਾਂ ਨੇ ਤਲਾਸ਼ੀ ਲਈ, ਸਾਰਾ ਕੁਝ ਫਰੋਲਿਆ, ਸਾਡੀ ਅਲਮਾਰੀਆਂ, ਸਾਡੇ ਬੈੱਡ, ਸਾਡੇ ਢੋ ਵਾਲੇ ਕੱਪੜੇ ਤੱਕ ਬਾਹਰ ਕੱਢੇ, ਸਾਡੇ ਆਟੇ ਵਾਲੀਆਂ ਢੋਲੀਆਂ ਤੱਕ ਫਰੋਲੀਆਂ, ਪਰ ਉਹਨਾਂ ਨੂੰ ਮਿਲਿਆ ਕੱਖ ਨਹੀਂ। ਕਦੇ ਉਹ ਕਹਿੰਦੇ ਅਸੀਂ ਦਿੱਲੀ ਤੋਂ ਆਏ ਹਾਂ ਕਿ ਦਿੱਲੀ ਕੋਈ ਕੇਸ ਹੋਇਆ, ਉਹਦੇ ਵਿੱਚ ਇਨਵੋਲਵਮੈਂਟ ਆ makhan singh ਦੀ। ਹਾਲਾਂਕਿ makhan singh ਦੋ ਸਾਲ ਤੋਂ ਕਿਤੇ ਨਾ ਹੀ ਤਾਂ ਸਾਡੇ ਮਤਲਬ ਪ੍ਰੋਗਰਾਮ ਵੀ ਇਸ ਵਾਰ ਬਹੁਤ ਘੱਟ ਸੀ। ਇਸ ਵਾਰ ਉਹਨਾਂ ਦਾ ਆਪਣੇ ਕੰਮ 'ਚ ਧਿਆਨ ਆ, ਕਿਉਂਕਿ ਅਸੀਂ ਗੱਠਾਂ ਦਾ ਕੰਮ ਕਰਦੇ, ਪਰਾਲੀ ਵਾਲੀਆਂ ਗੱਠਾਂ ਬਣਾਉਣ ਦਾ ਮਸ਼ੀਨ ਲਈ ਆ। makhan singh ਉੱਥੇ ਗਏ ਆ, makhan singh ਘਰ ਨਹੀਂ ਹੈਗੇ ਤੇ ਜਾਣ ਬੁੱਝ ਕੇ ਸਾਨੂੰ ਜਲੀਲ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਕੀ ਕੀ ਪੁੱਛਿਆ, ਕੀ ਕੀ ਗਿਆ ਉਹਨਾਂ ਵੱਲੋਂ?
ਇਹੀ ਪੁੱਛਿਆ ਜਾ ਰਿਹਾ ਕਿ ਤੁਹਾਨੂੰ ਕੋਈ ਕੈਨੇਡਾ 'ਚੋਂ ਕਿਸੇ ਨਾਲ makhan singh ਦੀ ਗੱਲ ਹੁੰਦੀ ਆ, makhan singh ਕੈਨੇਡਾ ਜਾ ਕੇ ਆਏ ਨੇ। ਤੇ ਇਹ ਸਾਡਾ ਕੰਮ ਹੀ ਇੱਦਾਂ ਦਾ ਗਾ, ਸਾਨੂੰ ਵਿਦੇਸ਼ੀ ਬੰਦੇ ਫੋਨ ਕਰਦੇ ਨੇ। ਸਾਨੂੰ ਕਈ ਵਾਰੀ ਅਸੀਂ ਸੱਚ ਦੀ ਕੋਈ ਕਵਿਤਾ ਬੋਲਦੇ, ਸਾਨੂੰ ਹੌਸਲਾ ਦੇਣ ਦੇ ਲਈ ਬਾਹਰੋਂ ਇੰਗਲੈਂਡ, ਅਮਰੀਕਾ, ਹਰ ਇੱਕ ਮੁਲਕਾਂ ਦੇ ਵਿੱਚੋਂ ਸਾਨੂੰ ਫੋਨ ਆਉਂਦੇ ਨੇ। ਤੇ ਕੀ ਇਹਦਾ ਮਤਲਬ ਵਿਦੇਸ਼ੀ ਬੰਦੇ ਸਾਰੇ ਬਾਹਰ ਕ੍ਰਿਮੀਨਲ ਬੰਦੇ ਬੈਠੇ ਨੇ ਜਾਂ ਅਸੀਂ ਬਹੁਤ ਵੱਡੇ ਕ੍ਰਿਮੀਨਲ ਆ? ਜਿਹੜੇ ਕ੍ਰਿਮੀਨਲ ਬੰਦੇ ਆ ਉਹਨਾਂ ਨੂੰ ਸਰਕਾਰਾਂ ਕੁਝ ਨਹੀਂ ਕਹਿੰਦੀਆਂ, ਉਹਨਾਂ ਤੇ ਕਦੇ ਰੇਡ ਨਹੀਂ ਪਈ ਹੋਣੀ। ਪਰ ਅੱਜ ਅਸੀਂ ਘਰੇ ਇਕੱਲੀਆਂ ਔਰਤਾਂ ਸੀ, ਸਾਨੂੰ ਜਾਣ ਬੁੱਝ ਕੇ ਜਲੀਲ ਕਰਨ ਦਾ ਇਹਨਾਂ ਵੱਲੋਂ ਯਤਨ ਕੀਤਾ ਗਿਆ, ਪਰ ਮਿਲਿਆ ਕੱਖ ਨਹੀਂ, ਨਿਰਾਸ਼ ਹੋ ਕੇ ਗਏ ਨੇ ਇੱਥੋਂ। ਉਹਨਾਂ ਦੇ ਹੱਥ ਪੱਲੇ ਕੱਖ ਨਹੀਂ ਆਇਆ, ਕਿਉਂਕਿ ਅਸੀਂ ਸੱਚ ਦੀ ਕਿਰਤ ਕਰਨ ਵਾਲੇ ਹਾਂ। ਮੈਂ ਢਾਡੀ ਜਥਾ ਸਾਡਾ ਆਪਣਾ ਚੱਲਦਾ ਏ kavishar makhan singh ਨੇ, ਅਸੀਂ ਸੱਚੀ ਕਿਰਤ ਕਰਕੇ ਆਪਣੇ ਪਰਿਵਾਰ ਪਾਲ ਰਹੇ ਹਾਂ।
ਕੀ ਕੀ ਚੈੱਕ ਕੀ ਕੀ ਕੀਤਾ ਗਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ ਲੈਪਟਾਪ, ਫੋਨ ਸਾਡੇ, ਕੋਈ ਉਹਨਾਂ ਨੇ ਡਾਇਰੀ ਨਹੀਂ ਛੱਡੀ, ਸਾਡੇ ਪ੍ਰੋਗਰਾਮਾਂ ਵਾਲੀਆਂ ਡਾਇਰੀਆਂ ਤੱਕ ਚੈੱਕ ਕੀਤੀਆਂ, ਕੋਈ ਕਾਗਜ਼, ਕੋਈ ਪਰਚੀ ਛੋਟੀ ਮੋਟੀ ਵੀ ਸਭ ਚੈੱਕ ਕੀਤੀਆਂ ਉਹਨਾਂ ਨੇ।
ਕੋਈ ਸਮਾਨ ਨਾਲ ਵੀ ਲੈ ਗਏ ਆ?
ਨਹੀਂ, ਨਾਲ ਕੁਝ ਨਹੀਂ ਲੈ ਕੇ ਗਏ, ਕੋਈ ਮਿਲਿਆ ਹੀ ਨਹੀਂ ਉਹਨਾਂ ਨੂੰ ਨਾਲ ਲਿਜਾਣ ਵਾਸਤੇ।
ਕੋਈ ਨੋਟਿਸ ਵਗੈਰਾ ਦਿੱਤਾ ਤੁਹਾਨੂੰ?
ਹਾਂਜੀ, ਨੋਟਿਸ ਦੇ ਕੇ ਗਏ ਆ। ਕੇਸ ਤਾਂ ਪਹਿਲਾਂ ਕਹਿੰਦੇ ਦਿੱਲੀ ਤੋਂ ਆ ਤੇ ਜਾਣ ਲੱਗੇ ਸਾਨੂੰ ਚੰਡੀਗੜ੍ਹ ਦਾ ਦੇ ਕੇ ਗਏ ਆ ਕਿ ਚੰਡੀਗੜ੍ਹ ਚੌਵੀ ਤਰੀਕ ਨੂੰ ਆਓ। makhan singh ਨੂੰ ਚੌਵੀ ਤਰੀਕ ਨੂੰ ਚੰਡੀਗੜ੍ਹ ਬੁਲਾਇਆ।